ਜਨਮ ਤੋਂ ਹੀ ਮਨੁੱਖ ਕਰਜ਼ਾਈ ਹੈ। ਪਿਤਰੀ ਰਿਣ, ਦੇਵ ਰਿਣ, ਗੁਰੂ ਰਿਣ, ਬ੍ਰਹਮ ਰਿਣ। ਮਾਂ ਬਾਪ ਦਾ ਕਰਜ਼ਾ, ਦੇਵਤਿਆਂ ਦਾ ਕਰਜ਼ਾ, ਗੁਰੂ ਦਾ ਕਰਜ਼ਾ ਔਰ ਪਰਿਪੂਰਨ ਪਰਮਾਤਮਾ ਦਾ ਕਰਜ਼ਾ। ਪਿਤਰੀ ਰਿਣ, ਮਾਂ ਬਾਪ ਦੁਆਰਾ ਜਨਮ ਹੋਇਆ ਔਰ ਮਾਂ ਬਾਪ ਨੇ ਪਾਲਣਾ ਕੀਤੀ, ਸੇਵਾ ਕੀਤੀ। ਮਾਂ ਰਾਜਾ ਬੇਟਾ ਰਾਜਾ ਬੇਟਾ ਕਹਿ ਕੇ ਪਾਲਣਾ ਪਈ ਕਰਦੀ ਹੈ। ਬੱਚੇ ਨੂੰ ਰਾਜਾ ਬਣਾ ਦਿੱਤਾ ਹੈ, ਆਪ ਨੌਕਰਾਨੀ ਹੋ ਗਈ ਹੈ, ਸੇਵਾ ਕਰ ਰਹੀ ਹੈ। ਸੇਵਾ ਕਮਜ਼ੋਰ ਦੀ ਹੁੰਦੀ ਹੈ, ਬੱਚਾ ਕਮਜ਼ੋਰ ਹੈ, ਮਾਂ ਬਾਪ ਬਲਵਾਨ ਨੇ। ਤਾਕਤਵਰ ਦੀ ਨੌਕਰੀ ਆਉਂਦੀ ਹੈ, ਤਾਕਤਵਰ ਦੀ ਗੁਲਾਮੀ ਆਉਂਦੀ ਹੈ, ਤਾਕਤਵਰ ਦੀ ਸੇਵਾ ਨਹੀਂ ਆਉਂਦੀ। ਸੇਵਾ ਕਮਜ਼ੋਰ ਦੀ ਆਉਂਦੀ ਹੈ, ਕਮਜ਼ੋਰ ਮਨੁੱਖ ਦੀ। ਸੰਸਾਰ ਵਿੱਚ ਕਿਸੇ ਨਾ ਕਿਸੇ ਪੱਖ ਤੋਂ ਹਰ ਬਸ਼ਰ ਕਮਜ਼ੋਰ ਹੈ। ਕੋਈ ਕਲਾ ਦੇ ਵਿੱਚ, ਕੋਈ ਗਿਆਨ ਦੇ ਵਿੱਚ, ਕੋਈ ਧਨ ਦੇ ਵਿੱਚ, ਕੋਈ ਸੰਪਦਾ ਦੇ ਵਿੱਚ, ਕੋਈ ਸਿਹਤ ਦੇ ਵਿੱਚ, ਕੋਈ ਸ਼ਕਤੀ ਦੇ ਵਿੱਚ, ਹਰ ਗੱਲ ਵਿੱਚ ਮਨੁੱਖ ਅੱਗੇ ਨਹੀਂ ਹੈ। ਜਿੱਥੇ ਜਿੱਥੇ ਮਨੁੱਖ ਪਛੜਿਆ ਹੋਇਆ ਤੇ ਕਮਜ਼ੋਰ ਹੈ, ਉੱਥੇ ਉੱਥੇ ਸੇਵਾ ਦੀ ਲੋੜ ਹੈ। ਇਸ ਵਾਸਤੇ ਗੁਰਮਤਿ ਦਾ ਤੇ ਸੰਦੇਸ਼ ਹੈ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਜਗਤ ਦੀ ਸੇਵਾ ਕਰ ਤਾਂ ਹੀ ਪ੍ਰਭੂ ਦੀ ਦਰਗਾਹ ਵਿੱਚ ਥਾਂ ਤੇ ਟਿਕਾਣਾ ਨਸੀਬ ਹੋਵੇਗਾ। ਬੱਚਾ ਕਮਜ਼ੋਰ ਹੈ, ਮਾਂ-ਬਾਪ ਉਸ ਦੀ ਸੇਵਾ ਕਰ ਰਹੇ ਨੇ, ਪਰਵਰਿਸ਼ ਕਰ ਰਹੇ ਨੇ ਔਰ ਵੱਡਾ ਕਰ ਰਹੇ ਨੇ। ਸਹਿਜੇ ਸਹਿਜੇ ਬੱਚਾ ਜਵਾਨ ਹੋ ਗਿਆ, ਮਾਂ-ਬਾਪ ਕਮਜ਼ੋਰ ਹੋ ਗਏ ਨੇ। ਹੁਣ ਜਵਾਨ ਬੱਚੇ ਨੂੰ ਚਾਹੀਦਾ ਹੈ ਮਾਂ-ਬਾਪ ਦੀ ਸੇਵਾ ਕਰੇ, ਨਹੀਂ ਤੇ ਪਿਤਰਾਂ ਦਾ ਕਰਜ਼ਾ ਸਿਰ ਤੇ ਰਹਿ ਜਾਏਗਾ। ਇਸ ਤਰ੍ਹਾਂ ਇਹ ਕਰਜ਼ਾ ਉਤਰੇਗਾ ਪਿਤਰਾਂ ਦਾ। ਮਾਂ ਦੇ ਸਿਰ ਤੇ ਚੁੰਨੀ ਨਹੀਂ ਹੈ, ਪਿਤਾ ਦੇ ਪੈਰਾਂ 'ਚ ਜੁੱਤੀ ਨਹੀਂ ਹੈ, ਇਹ ਬੜਾ ਦਾਨੀ ਬਣਿਆ ਫਿਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਮਾਂ ਪਿਓ ਪਰ ਹਰ ਕਰੇ ਦਾਨ, ਬੇਈਮਾਨ ਅਗਿਆਨ ਪ੍ਰਾਣੀ, ਇਹ ਦਾਨੀ ਨਹੀਂ ਹੈ, ਬੇਈਮਾਨ ਹੈ। ਮਾਂ ਦੀ ਲੋੜਾਂ ਦੀ ਪੂਰਤੀ ਨਹੀਂ ਕਰਦਾ, ਪਿਤਾ ਦੀ ਜ਼ਰੂਰਤ ਵੱਲ ਦੇਖਦਾ ਨਹੀਂ, ਬੜਾ ਦਾਨੀ ਬਣਿਆ ਫਿਰਦਾ, ਬਹੁਤ ਗਿਆਨੀ ਬਣਿਆ ਫਿਰਦਾ। ਤੋ ਐਸਾ ਨਹੀਂ ਮੰਨਦੇ ਸਤਿਗੁਰੂ, ਕਹਿੰਦੇ ਨਹੀਂ, ਭਾਈ ਗੁਰਦਾਸ ਜੀ ਤਾੜਨਾ ਕਰਦੇ ਨੇ। ਖੈਰ, ਪਿਤਰੀ ਰਿਣ। ਦੂਸਰਾ ਰਿਣ ਦੇਵਤਿਆਂ ਦਾ ਰਿਣ। ਕੌਣ ਦੇਵਤੇ? ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ, ਲੂਣ। ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤ। ਅੰਨ ਦੇਵਤਾ ਹੈ, ਪਾਣੀ ਦੇਵਤਾ ਹੈ, ਅਗਨੀ ਦੇਵਤਾ ਹੈ, ਹਵਾ ਦੇਵਤਾ ਹੈ। ਇਹਨਾਂ ਸਾਰਿਆਂ ਦੇ ਮਿਲਾਪ ਨਾਲ ਘਿਓ ਹੈ, ਲੂਣ ਹੈ, ਭੋਜਨ ਬਣਦਾ ਹੈ। ਸਭ ਦੇਵਤੇ ਨੇ, ਸਾਨੂੰ ਜੀਵਨ ਦਿੰਦੇ ਨੇ। ਅੰਨ ਜੀਵਨ ਦਾਨ ਦਿੰਦਾ ਹੈ, ਪਾਣੀ ਹੈ, ਹਵਾ ਹੈ, ਅਗਨੀ ਹੈ। ਇਸ ਦੁਆਰਾ ਸਾਡੇ ਜੀਵਨ ਦੀ ਪੂਰਤੀ ਹੁੰਦੀ ਹੈ, ਲੋੜਾਂ ਦੀ ਪੂਰਤੀ ਹੁੰਦੀ ਹੈ। ਦੇਵਤੇ ਸਾਡੀ ਸੇਵਾ ਦੇ ਜੁਟੇ ਹੋਏ ਨੇ, ਕਿਉਂਕਿ ਦੇਵਤਿਆਂ ਦੇ ਸਾਹਮਣੇ ਅਸੀਂ ਕਮਜ਼ੋਰ ਹਾਂ। ਸੂਰਜ ਰੋਸ਼ਨੀ ਸਾਨੂੰ ਦੇ ਰਿਹਾ, ਸਾਡੀ ਸੇਵਾ ਕਰ ਰਿਹਾ ਹੈ। ਧਰਤੀ ਟਿਕਾਣਾ ਦੇ ਰਹੀ ਹੈ, ਪਵਨ ਸਵਾਸ ਦੇ ਰਹੀ ਹੈ, ਪਾਣੀ ਪਿਆਸ ਬੁਝਾ ਰਿਹਾ ਹੈ, ਲੋੜਾਂ ਦੀ ਪੂਰਤੀ ਕਰ ਰਿਹਾ ਹੈ। ਚਾਰੋਂ ਪਾਸੇ ਦੇਵਤੇ ਸਾਡੀ ਸੇਵਾ ਦੇ ਜੁਟੇ ਹੋਏ ਨੇ, ਕਿਉਂ ਕਿ ਅਸੀਂ ਦੇਵਤਿਆਂ ਦੇ